ਲਾਗਾ ਨਾਮ ਸੇਵਾ ਨਾਨਕ ਪੂਜੈ ਹਰ ਹਰ ਦੇਵਾ। ਹਰ ਹਰ ਜਨ ਕੈ ਮਾਲ ਦੀਨਾ, ਹਰ ਕਮੈ ਪੂਰਾ ਫਕੀਰਾ। ਹਰ ਹਰ ਜਨ ਕਾ ਉਸਤਾਨ, ਹਰ ਪ੍ਰਤਾਪ ਦਇਆਲੁ ਜਾਨੀ। ਮੋਤ ਕੋ ਜਿਨ ਹਰ ਰਸ ਰਾਜੇ ਸੰਗ ਸਮਾਰਾ ਰਾਮ ਰਸ ਨਾਤੇ। ਆਪ ਜੈ ਮੇਰੇ ਗੁਰੂ ਨਾਨਕ ਕਾਮ ਤੇ ਹਰ ਹਰ ਗੁਣ ਗਾਨ। ਸ਼ਬਦ ਕੀਰਤਨ ਹਰ ਕੀ ਕਰਤਾ, ਨਾਮ ਸੁਣਨ ਜਨ ਜਨਤਾ। ਨਾਮ ਬਿਨਾ ਮਸੰਤ ਦੋਸ ਸੰਤ ਕਾਰਨ ਸ਼ਬਦ ਸਤ ਸੰਗ ਜਨ ਹੋਰ ਭਾਗੀ ਪਈਐ ਸੰਗ ਕੀ ਸੇਵਾ ਨਾਮ ਧਿਆਈ। ਨਾਮ ਤੁਰ ਵਿਸ਼ਨੂੰ ਨ ਹੋਈ, ਨਾਨਕ ਗੁਰਮੁਖ ਨਾਮ ਪਾਇ ਜਨ ਕੋ ਸੋਈ। ਬਹੁ ਸ਼ਬਦ ਬਹੁ ਸ਼ਬਦੀ ਭੇਦੈ ਜਨ ਕੋ। ਪੂਜ ਜਾਣੀ ਹਰ ਜਨ ਨਾਨਕ ਮਨ ਮੋਹਨ ਸੁੰਦਰੀ। ਜਪ ਤਪ ਮਨ ਸਭ ਧਾਮ ਕਰ ਸਤਿ ਸ਼ਬਦ ਵਜਾਉ। ਜੋ ਪਿਆਸ ਕਰ ਕਰ ਕਿਆ, ਸਗਲ ਤਿਆਗ ਮਨ ਦੇਵ ਨਾਨਕ ਲਾਗੀ ਹਰ ਨਾਮ ਨਾਨਕ ਮਨ ਨਾਨਕ ਗੁਰਮੁਖ ਨਾਮ ਜਪੀਐ ਇਕ ਬਾਰ। ਨੌ ਖੰਡ ਤਿਸਮੇ ਕਿਆ ਚਰਚੀ ਮਨ ਦਸ ਸਤਿ ਆਗਮਨ ਹੋਤ ਮਾਨ ਜਨਮ ਸਰਾਇ ਭੁਗਤਾਨ। ਨਿਉਲੀ ਕਰਮ ਕਰਾ ਬੁਲਾ ਸੰਜਾ ਗੁਰ ਕੀ ਹੁਕਮ ਮੈਂ ਜਾਵੇ। ਮਨ ਆਤੀ ਤਜ ਕਾ ਗਗਨ ਮਾਨ ਮਨ ਜਨਤਾ। ਸੋਚ ਗਿਆ ਜਨ ਸਿਰਾ ਮਨ ਕੀ ਮੈਂ ਤਨ ਕੈ ਮਨ ਤੇ ਕਰਨਾ ਹੈ ਕਰਾ। ਜਗ ਕਾ ਭੋਗ ਵਿਆਪੈ ਅਨਿਕ ਰਤਨ ਕਾ ਤ੍ਰਿਸ਼ਨਾ ਜਾਪੈ। ਪੇਖ ਨੇ ਕਰਨੀ ਕੀਜੈ ਨਾਨਕ ਧਰਨੀ ਗੁਰੂ ਮਾਨੈ। ਕਾ ਨਾਮ ਦਰ ਦਿੱਤਾ ਨਾਨਕ ਬੋਲੇ ਸਹਿ ਸੁਭਾਇ ਥਾਰ ਦਾਤ ਜੀ ਗੁਰ ਮੰਗੈ। ਸਾਧ ਜਨ ਕੀ ਸੇਵਾ ਲਾਗੈ। ਜੇ ਕੋ ਆਪਣੀ ਮੁਖ ਜਾਵੈ, ਹਰ ਨਾਮ ਜਸ ਗਾਵੈ। ਜੋ ਕੋ ਆਪਣੀ ਸੋਭਾ ਲੋੜੈ, ਸਾਧ ਸੰਗੇ ਭੂਮੈ ਸ਼ੋਰੈ। ਜੇ ਕੋ ਜਨਮ ਮਨ ਚਿਤਰੈ, ਸਾਧ ਜਨਾ ਕੀ ਸਰਣੀ ਪਰੈ। ਜਿਸ ਜਨ ਕੋ ਪ੍ਰਭ ਦਸ ਪਿਆਸਾ, ਨਾਨਕ ਤਾ ਕਾ ਪ੍ਰਭ ਜੈਸਾ। ਸਗਲ ਕਾ ਪ੍ਰਧਾਨ ਸਾਧ ਸੰਗ ਨਾਮ ਭਗਵਾਨ।
ਕਰਨਾ। ਸਤਿਗੁਰੂ ਕਬੀਰ ਜੀ ਮਹਾਰਾਜ ਬਾਣੀ ਵਿੱਚ ਸਮਝਾ ਰਹੇ ਹਨ, ਦੇਹੀ ਗਾਵਾਂ ਜੀਉ ਦਾ ਮੈਨੋ ਬਸਹਿ ਪੰਜ ਕਰਸਾਨਾ, ਨੈਣੋ ਨਕਟੋ ਸਰਬਨੋ ਰਸਪਤ ਇੰਦਰੀ ਕਹਿਆ ਨਾ ਮਾਨਾ। ਕਿ ਇਹ ਜਿਹੜੀ ਸਾਡੀ ਦੇਹ ਹੈ, ਸਾਨਾ ਦੇ ਪੰਜ ਵਿਕਾਰਾਂ ਨੇ ਇਸ ਨੂੰ ਘੇਰਿਆ ਹੋਇਆ ਹੈ। ਉਹ ਵਿਕਾਰ ਕਿਹੜੇ ਹਨ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਜਦੋਂ ਹੀ ਉਹ ਜੀਵ ਇਸ ਸੰਸਾਰ ਦੇ ਵਿੱਚ ਜਨਮ ਲੈਂਦਾ ਹੈ ਗੁਰੂ ਪਿਆਰਿਓ, ਜਨਮ ਲੈਣ ਦੇ ਨਾਲ ਹੀ ਗੁਰੂ ਪਿਆਰਿਓ ਉਹ ਜਿਹੜੇ ਵਿਕਾਰ ਹਨ ਉਹ ਘੇਰਾ ਪਾ ਲੈਂਦੇ ਹਨ। ਤੇ ਗੁਰੂ ਪਿਆਰਿਓ ਫਿਰ ਬਚਪਨ ਤੋਂ ਜਵਾਨੀ ਆਉਂਦੀ ਹੈ, ਜਵਾਨੀ ਤੋਂ ਬੁਢੇਪਾ ਆਉਂਦਾ ਹੈ। ਸਤਿਗੁਰੂ ਕਬੀਰ ਜੀ ਮਹਾਰਾਜ ਬਾਣੀ ਨੂੰ ਸਮਝਾ ਰਹੇ, ਨੈਣੋ ਨਕਟੋ ਸਰਬਨੋ ਰਸਪਤ ਇੰਦਰੀ ਕਹਿਆ ਨਾ ਮਾਨਾ। ਕਿ ਇਹ ਜਿਹੜੇ ਪੰਜ ਵਿਕਾਰ ਹਨ ਗੁਰੂ ਪਿਆਰਿਓ, ਇਹ ਇਸ ਸਰੀਰ ਦੀ ਕਦੇ ਵੀ ਨਹੀਂ ਮੰਨਦੇ। ਇਹ ਜਿਹੜੇ ਵਿਕਾਰ ਹਨ ਹਰੇਕ ਮਨੁੱਖ ਨੂੰ ਆਪਣੇ ਅਨੁਸਾਰ ਹੀ ਚਲਾਉਂਦੇ ਹਨ।
ਪਰ ਸਤਿਗੁਰੂ ਜੀ ਸਮਝਾ ਰਹੇ ਹਨ ਕਿ ਇਹਨਾਂ ਵਿਕਾਰਾਂ ਤੋਂ ਜੇਕਰ ਬਚਣਾ ਹੈ, ਜੇਕਰ ਇਹਨਾਂ ਵਿਕਾਰਾਂ ਤੋਂ ਰਹਿਤ ਹੋਣਾ ਹੈ ਤੇ ਸਾਨੂੰ ਸਤਿਗੁਰੂ ਜੀ ਦੀ ਬਾਣੀ ਪੜ੍ਹਨੀ ਪਵੇਗੀ, ਸਤਿਗੁਰ ਦੇ ਨਾਮ ਦਾ ਸਹਾਰਾ ਲੈਣਾ ਪਵੇਗਾ। ਬਾਬਾ ਅਬ ਨਾ ਬਸੋ ਇਹ ਗਾਉ, ਘਰੀ ਘਰੀ ਕਾ ਲੇਖਾ ਮੰਗੇ ਕਾਗਦ ਚੇਤੋ ਨਾਮ। ਕਿ ਸਤਿਗੁਰ ਸੱਚੇ ਪਾਤਸ਼ਾਹ, ਹੁਣ ਗੁਰੂ ਪਿਆਰਿਓ, ਆਪਾਂ ਸਤਿਗੁਰਾਂ ਦੇ ਚਰਨਾਂ ਵਿੱਚ ਦੁਨਿਆਵੀ ਅਰਦਾਸਾਂ ਬੇਨਤੀਆਂ ਕਰਦੇ ਹਾਂ ਕਿ ਸਤਿਗੁਰੂ ਜੀ ਮੇਰੀ ਇਹ ਅਰਦਾਸ ਪੂਰੀ ਕਰ ਦਿਓ, ਮੇਰੀ ਇਹ ਅਰਦਾਸ ਬੇਨਤੀ, ਇਹ ਮੈਨੂੰ ਦਾਤ ਬਖਸ਼ਿਸ਼ ਕਰ ਦਿਓ। ਇਹ ਦੁਨਿਆਵੀ ਅਰਦਾਸਾਂ ਬੇਨਤੀਆਂ ਕਰਦੇ ਹਾਂ ਗੁਰੂ ਪਿਆਰਿਓ, ਪਰ ਸਤਿਗੁਰੂ ਦੇ ਚਰਨਾਂ ਦੇ ਵਿੱਚ ਇਹ ਅਰਦਾਸ ਨਹੀਂ, ਇਹ ਅਰਦਾਸ ਬੇਨਤੀ ਨਹੀਂ ਕਰਦੇ ਕਿ ਸਤਿਗੁਰੂ ਸੱਚੇ ਪਾਤਸ਼ਾਹ ਮੈਨੂੰ ਆਪਣੇ ਨਾਮ ਦੀ ਦਾਤ ਬਖਸ਼ਿਸ਼ ਕਰ ਦਿਓ, ਭਜਨ ਬੰਦਗੀ ਦੀ ਦਾਤ ਬਖਸ਼ਿਸ਼ ਕਰ ਦਿਓ। ਹੁਣ ਗੁਰੂ ਪਿਆਰੇ, ਜਦੋਂ ਇਹ ਆਪਾਂ ਅਰਦਾਸ ਬੇਨਤੀ ਕਰਨੀ ਸ਼ੁਰੂ ਕਰ ਦਈਏ ਤੇ ਜਿਹੜਾ ਮਨ ਬਾਣੀ ਪੜ੍ਹਨ ਨੂੰ ਨਹੀਂ ਕਰਦਾ, ਜਿਹੜਾ ਮਨ ਸਿਮਰਨ ਕਰਨ ਨੂੰ ਨਹੀਂ ਵੀ ਕਰਦਾ, ਆਪਣੇ ਆਪ ਜੁੜਨਾ ਸ਼ੁਰੂ ਹੋ ਜਾਵੇਗਾ। ਇਸ ਸਰੀਰ ਦੇ ਅੰਦਰੋਂ ਆਵਾਜ਼ ਆਵੇਗੀ ਇਸ ਮਨ ਨੂੰ ਕਿ ਭਾਈ ਅੰਮ੍ਰਿਤ ਵੇਲੇ ਉੱਠ ਕਰਕੇ ਇਸ਼ਨਾਨ ਪਾਣੀ ਕਰਕੇ ਕੁਝ ਸਮਾਂ, ਜਿੰਨਾ ਵੀ ਸਮਾਂ ਸਾਨੂੰ ਮਿਲਦਾ ਹੈ, ਪੰਜ ਦਸ ਮਿੰਟ। ਹੁਣ ਗੁਰੂ ਪਿਆਰੇ, ਜਦੋਂ ਆਪਾਂ ਕਿਤੇ ਆਣਾ ਜਾਣਾ ਹੋਵੇ, ਸਮੇਂ ਦੇ ਵਿੱਚ ਸਮਾਂ ਕੱਢਦੇ ਹਾਂ, ਆਪਣੀ ਮਰਜ਼ੀ ਦੇ ਅਨੁਸਾਰ ਕੁਝ ਵੀ ਖਾ ਪੀ ਸਕਦੇ ਹਾਂ, ਆਪਣੀ ਮਰਜ਼ੀ ਦੇ ਅਨੁਸਾਰ ਕੁਝ ਵੀ ਕਰ ਸਕਦੇ ਹਾਂ, ਕਿਉਂਕਿ ਸਤਿਗੁਰ ਨੇ ਇਹ ਜਿਹੜਾ ਮਨੁੱਖਾ ਜਨਮ ਹੈ, ਇਸ ਮਨੁੱਖਾ ਜਨਮ ਨੂੰ ਹੀ ਇਹ ਵਡਿਆਈ ਬਖਸ਼ਿਸ਼ ਕੀਤੀ ਹੈ। ਹੁਣ ਦੂਸਰੇ ਪਾਸੇ ਗੁਰੂ ਪਿਆਰਿਓ, ਇੱਕ ਦਰਖਤ ਦੇ ਇੱਕ ਦਰਖਤ ਦੇ ਨਾਲ ਗੁਰੂ ਪਿਆਰਿਓ ਇੱਕ ਬੈਲ ਬੰਨਿਆ ਹੋਇਆ ਹੁੰਦਾ ਹੈ। ਉਸ ਬੈਲ ਦੇ ਗਲ ਦੇ ਵਿੱਚ ਰੱਸਾ ਪਾਇਆ ਹੋਇਆ ਹੁੰਦਾ ਹੈ। ਨਾ ਤੇ ਉਹ ਬੈਲ ਗੁਰੂ ਪਿਆਰਿਓ ਆਪਣੀ ਮਰਜ਼ੀ ਦੇ ਅਨੁਸਾਰ ਕਿਤੇ ਆ ਜਾ ਸਕਦਾ ਹੈ, ਨਾ ਹੀ ਆਪਣੀ ਮਰਜ਼ੀ ਦੇ ਅਨੁਸਾਰ ਕੁਝ ਖਾ ਪੀ ਸਕਦਾ ਹੈ। ਜਦੋਂ ਉਸਦਾ ਮਾਲਕ ਆਉਂਦਾ ਹੈ, ਉਸ ਨੂੰ ਕੁਝ ਖਾਣ ਨੂੰ ਦਿੰਦਾ ਹੈ ਤੇ ਤਾਂ ਉਹ ਕੁਝ ਖਾਂਦਾ ਪੀਂਦਾ ਹੈ। ਜਦੋਂ ਉਸਦਾ ਮਾਲਕ ਉਸ ਦਰਖਤ ਦੇ ਨਾਲ ਰੱਸਾ ਖੋਲ ਕੇ ਉਸ ਨੂੰ ਕਿਤੇ ਲੈ ਕੇ ਜਾਂਦਾ ਹੈ ਤੇ ਤਾਂ ਹੀ ਉਹ ਜਾ ਸਕਦਾ ਹੈ। ਪਰ ਸਤਿਗੁਰੂ ਸੱਚੇ ਪਾਤਸ਼ਾਹ ਸਮਝਾਣਾ ਕਰਨ ਕਿ ਭਾਈ ਇਹ ਜਿਹੜਾ ਮਨੁੱਖਾ ਜਨਮ ਸਾਨੂੰ ਬਖਸ਼ਿਸ਼ ਕੀਤਾ ਹੈ, ਚੁਰਾਸੀ ਲੱਖ ਜੂਨਾਂ ਭੋਗ ਕਰਕੇ ਗੁਰੂ ਪਿਆਰੇ ਇਹ ਮਨੁੱਖਾ ਜਨਮ ਸਾਨੂੰ ਪ੍ਰਾਪਤ ਹੋਇਆ। ਤੇ ਸਤਿਗੁਰ ਦੇ ਚਰਨਾਂ ਵਿੱਚ ਆਪਾਂ ਅਰਦਾਸ ਬੇਨਤੀ, ਜਦੋਂ ਵੀ ਆਪਾਂ ਸਤਿਗੁਰਾਂ ਦੇ ਚਰਨਾਂ ਵਿੱਚ ਸੀਸ ਝੁਕਾਉਂਦੇ ਹਾਂ, ਅਰਦਾਸ ਬੇਨਤੀ ਕੀ ਕਰਨੀ ਚਾਹੀਦੀ ਹੈ ਕਿ ਸਾਡੇ ਮਨ ਦੀ ਵਿਵਸਥਾ ਕਿਹੋ ਜਿਹੀ ਹੋਵੇ। ਤੁਮ ਕਰੋ ਦਇਆ ਮੇਰੇ ਸਾਈਂ, ਐਸੀ ਮਤ ਦੀਜੇ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ। ਕਿ ਹੇ ਮੇਰੇ ਠਾਕੁਰ, ਮੈਨੂੰ ਇਹ
ਜਾਣਦੇ ਹੋ ਕਿ ਅੱਜ ਆਪਾਂ ਸਾਰੇ ਹੀ ਸਾਡੇ ਚਾਚਾ ਜੀ ਸ਼੍ਰੀਮਾਨ ਤੇਲੂ ਰਾਮ ਜੀ ਦੀ ਜੋ ਅੰਤਮ ਅਰਦਾਸ ਹੈ ਉਹਦੇ ਵਿੱਚ ਸ਼ਾਮਲ ਹੋਣ ਆਏ ਹਾਂ।
ਪਰਿਵਾਰ ਦਾ ਵੱਡਾ ਬੇਟਾ ਹੋਣ ਦੇ ਨਾਤੇ ਮੇਰੇ ਵੱਲੋਂ ਸਾਰੇ ਹੀ ਸਾਕ ਸੰਬੰਧੀਆਂ ਦਾ, ਪਿੰਡ ਦੀ ਪੰਚਾਇਤ, ਸਾਡੇ ਸਰਪੰਚ ਸਾਹਿਬ ਦਾ ਅਤੇ ਮੁਅੱਜ਼ਜ਼ ਸਾਥੀਆਂ ਦਾ ਅਤੇ ਹੋਰ ਜਿੰਨੀਆਂ ਵੀ ਸੰਗਤਾਂ ਇਸ ਸ਼ਰਧਾਂਜਲੀ ਸਮਾਰੋਹ ਵਿੱਚ ਸ਼ਾਮਲ ਹੋਣ ਆਈਆਂ ਹਨ, ਉਹਨਾਂ ਦਾ ਕੋਟਨ ਕੋਟ ਧੰਨਵਾਦ ਹੈ ਜੀ। ਜਿੱਥੇ ਤੱਕ ਚਾਚਾ ਤੇਲੂ ਰਾਮ ਜੀ ਦੀ ਗੱਲ ਹੈ ਜਾਂ ਉਹਨਾਂ ਦੀ ਪਤਨੀ ਦੀ ਗੱਲ ਸੀ, ਉਹ ਵੀ ਪਹਿਲਾਂ ਸਾਡੇ ਤੋਂ ਵਿਛੜ ਗਏ ਸਨ। ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸੰਘਰਸ਼ ਕੀਤਾ ਔਰ ਮਿਹਨਤ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਨੂੰ ਕਿਸੇ ਲੈਵਲ ਤੱਕ ਪਹੁੰਚਾਇਆ। ਇਹ ਠੀਕ ਹੈ ਕਿ ਆਖਰੀ ਸੇਵਾ ਮੇਰੇ ਛੋਟੇ ਵੀਰ ਸੋਨੂ ਦੇ ਹਿੱਸੇ ਆਈ। ਹਿੱਸਾ ਵੀ ਬਹੁਤ।